ਮੈਂ ਨਾ ਬਹੁਤ ਛੋਟੀ ਸੀ, ਚੰਚਲ ਬਹੁਤ ਸੀ ਮੈਂ। ਮੇਰੇ ਮਾਂ ਜੀ, ਮੇਰੇ ਦਾਦੀ ਜੀ ਆਲੂ ਛਿੱਲਦੇ ਸੀ। ਇੱਕ ਆਲੂ ਦਾ ਇੱਕ ਛਿਲਕਾ ਲਾਹੁੰਦੇ ਸੀ।
ਅੱਛਾ।
ਇਹ ਵੀ ਇੱਕ ਟੈਲੈਂਟ ਹੈ। ਆਲੂ ਨੂੰ ਫੇਰੀ ਜਾਂਦੇ ਸੀ, ਉਹ ਛਿਲਕਾ ਲਾਹੁੰਦੇ ਸੀ।
ਠੀਕ ਹੈ।
ਮੈਨੂੰ ਲੱਗਦਾ ਸੀ ਵੀ ਇਹ ਵੀ ਆਰਟ ਦਾ ਪੀਸ ਹੈ ਇੱਕ, ਜਿਹੜਾ ਛਿਲਕਾ ਉਤਰਿਆ।
ਹਾਂ।
ਹੈਂ? ਉਹਨਾਂ ਨੇ ਛਿਲਕਾ ਉਤਾਰਿਆ, ਮੈਨੂੰ ਕਿਹਾ ਵੀ ਬਾਹਰ ਸੁੱਟ ਕੇ ਆ।
ਅੱਛਾ।
ਮੈਨੂੰ ਇਹ ਵੀ ਕਿਤੇ ਹੋਰ ਅਗਲਾ ਆਲੂ ਨਾ ਛਿੱਲਿਆ ਜਾਵੇ, ਮੈਂ ਦੇਖਣਾ ਹੈ। ਮਾਰਿਆ ਚਲਾ ਕੇ ਵਿਹੜੇ 'ਚ ਤੇ ਵਾਪਸ ਆ ਗਈ। ਉਹ ਮੈਨੂੰ ਕਹਿੰਦੇ, ਵਾਪਸ ਜਾ, ਕੂੜਾ ਚੱਕ, ਉਹ ਤੱਕ ਖਿਲਾਰਤਾ, ਪਤਾ ਲੱਗਦਾ ਵੀ ਕਿਹਨੇ ਸੁੱਟਿਆ। ਕੂੜਾ ਚੱਕ ਕੇ ਖੁਰਲੀ 'ਚ ਪਾ ਕੇ ਆ, ਤਾਂ ਕਿ ਦੇਖਣ ਵਾਲੇ ਨੂੰ ਲੱਗੇ ਵੀ ਕਿਸੇ ਕੁੱਡਰ ਨੇ ਨਹੀਂ ਸੁੱਟਿਆ। ਉਦੋਂ ਤਾਂ ਬੜਾ ਗੁੱਸਾ ਆਇਆ ਵੀ ਇਹ ਵੀ ਕੋਈ ਗੱਲ ਹੈ, ਕੂੜਾ ਤਾਂ ਕੂੜਾ ਹੈ।